Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਹਰ ਰੋਜ਼ ਤੁਹਾਡੇ ਨਾਲ ਇੱਕ ਤੋਂ ਇੱਕ ਹੱਡ ਬੀਤੀ ਸਾਂਝੀ ਕਰੀਦੀ ਹੈ, ਜਿਸ ਨਾਲ ਕਿ ਸਾਡਾ ਦਿਲ ਅਤੇ ਵਿਸ਼ਵਾਸ ਅਤੇ ਮਨ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ। ਜਿਵੇਂ ਕਿ ਅਸੀਂ ਵੇਖਦੇ ਹਾਂ ਕਿ ਅੱਜ ਕੱਲ੍ਹ ਦੁਨੀਆ 'ਤੇ ਜੇ ਪੈਸਾ ਹੈ ਤਾਂ ਦੁੱਖ ਵੀ ਹੈ, ਜੇ ਦੁੱਖ ਹੈ ਬਿਮਾਰੀਆਂ ਹਨ, ਬਿਮਾਰੀਆਂ ਵੀ ਹਨ ਅਤੇ ਕੁਛ ਆਪਣੇ ਕਰਮਾਂ ਦਾ ਫਲ ਵੀ ਹੈ ਜੋ ਅਸੀਂ ਇੱਥੇ ਭੁਗਤ ਕੇ ਜਾਣਾ ਹੈ। ਦੇਖੋ ਵੀ ਇਹ ਜਨਮ ਹੈਗਾ ਜੋ ਪਰਮਾਤਮਾ ਨੇ ਸਾਨੂੰ ਦਿੱਤਾ ਹੈ, ਜੇ ਅਸੀਂ ਪਰਮਾਤਮਾ ਦੀ ਭਗਤੀ ਕਰਕੇ, ਨਾਮ ਸਿਮਰਨ ਕਰਕੇ ਫਿਰ ਆਪਣਾ ਕਾਰਜ ਕੋਈ ਕਰੀਏ ਤਾਂ ਸਾਡਾ ਇਹ ਦਿਨ ਵੀ ਵਧੀਆ ਜਾਏਗਾ ਅਤੇ ਸਾਡੀ ਇਹ ਜੋਨੀ ਵੀ ਵਧੀਆ ਜਾਏਗੀ। ਵੀ ਸਾਨੂੰ ਜੋ ਇਹ ਜਨਮ ਮਿਲਿਆ ਹੈ, ਇਹ ਪਰਮਾਤਮਾ ਨੇ ਸਾਨੂੰ ਇੱਥੇ ਭੇਜਿਆ ਹੈ ਕੁਛ ਚੰਗੇ ਕਰਮਾਂ ਕਰਕੇ। ਸਾਡੇ ਕੋਈ ਚੰਗੇ ਕਰਮ ਹੋਣੇ ਆ ਤਾਂ ਹੀ ਸਾਨੂੰ ਇਨਸਾਨ ਦੀ ਜੋਨੀ ਮਿਲੀ ਹੈ, ਕਿ ਤਾਂ ਹੀ ਅਸੀਂ ਇਨਸਾਨ ਬਣ ਕੇ ਆਏ ਹਾਂ। ਨਹੀਂ ਤਾਂ ਪਰਮਾਤਮਾ ਸਾਨੂੰ ਕਿਸੇ ਵੀ ਜੀਵ ਜੰਤੂ, ਕੋਈ ਪੰਛੀ, ਕੁਛ ਵੀ ਬਣਾ ਕੇ ਭੇਜ ਸਕਦਾ ਸੀ। ਪਰ ਵੇਖੋ, ਪਰਮਾਤਮਾ ਦੇ ਰੰਗ ਨਿਆਰੇ, ਉਹਦੇ ਕਹੇ 'ਤੇ ਸਭ ਕੁਛ ਹੋਣਾ ਹੈ, ਉਹਦੇ ਕਹੇ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ ਹੈ, ਇਹ ਤਾਂ ਤੁਸੀਂ ਜਾਣਦੇ ਹੀ ਹੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ, ਜੋ ਕਿ ਲੋਕਾਂ ਨੂੰ ਖੁਸ਼ੀਆਂ ਵੰਡਦੇ ਨੇ। ਦਸ਼ਮ ਗੁਰੂ ਗ੍ਰੰਥ ਸਾਹਿਬ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਬਾਣੀ, ਦਸਾਂ ਗੁਰੂਆਂ ਦੀ ਬਾਣੀ, ਪਵਿੱਤਰ ਬਾਣੀ ਜੋ ਵੀ ਹੈ, ਸ਼ਲੋਕ, ਸਭ ਕੁਛ ਇਸ ਦਾ ਬਹੁਤ ਵੱਡਾ ਮਹੱਤਵ ਹੈ ਕਿ ਜਿਨ੍ਹਾਂ ਨੂੰ ਪੜ੍ਹ ਕੇ ਅਸੀਂ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਜਿਵੇਂ ਕਿ ਇੱਕ ਵਿਦਿਆਰਥੀ ਦੇ ਲਈ ਪੜ੍ਹਾਈ ਸਭ ਕੁਛ ਹੁੰਦੀ ਹੈ ਨਾ, ਜੇ ਉਹ ਪੜ੍ਹੇਗਾ ਲਿਖੇਗਾ ਤਾਂ ਹੀ ਅੱਗੇ ਕੋਈ ਵੱਡਾ ਇਨਸਾਨ ਬਣੇਗਾ, ਕੁਛ ਉਹਦੇ ਪੜ੍ਹਾਈ ਦੇ ਹਿਸਾਬ ਨਾਲ ਹੀ ਉਸਨੂੰ ਕੋਈ ਨੌਕਰੀ ਮਿਲੇਗੀ। ਇਸੇ ਤਰ੍ਹਾਂ ਸਾਡਾ ਇਹ ਜੀਵਨ ਹੈ ਜੋ ਪਰਮਾਤਮਾ ਨੇ ਸਾਨੂੰ ਇੱਥੇ ਭੇਜਿਆ ਹੈ, ਸਾਡੇ ਕਰਮਾਂ, ਸਾਡੇ ਧਰਮ ਵਿਚਾਰ ਜੋ ਅਸੀਂ ਸੁਣਿਆ ਹੈ, ਪਰਮਾਤਮਾ ਦਾ ਕਿੰਨਾ ਕੁ ਨਾਮ ਜਪਿਆ ਹੈ, ਉਸ ਦੇ ਆਧਾਰ 'ਤੇ ਹੀ ਪਰਮਾਤਮਾ ਸਾਨੂੰ ਅੱਗੇ ਨਵ ਜੀਵਨ ਦਿੰਦਾ ਹੈ। ਸਾਡੇ ਰੋਜ਼ ਮਰਿਆਦਾ, ਰੁਜ਼ਗਾਰ, ਸਾਡਾ ਸਭ ਕੁਛ ਪਰਮਾਤਮਾ ਨੂੰ ਪਤਾ ਹੁੰਦਾ ਹੈ। ਬਾਕੀ ਕੁਛ ਆਪਣੇ ਕਰਮ ਵੀ ਕਰਨੇ ਪੈਂਦੇ ਹਨ। ਪਰਮਾਤਮਾ ਨੇ ਗੁਰਬਾਣੀ ਰਚੀ ਹੈ ਇਹਨੂੰ ਪੜ੍ਹਨ ਲਈ, ਇਹਨੂੰ ਸੁਣਨ ਲਈ। ਇਹ ਨਹੀਂ ਗੁਰਬਾਣੀ ਚੱਲ ਰਹੀ ਹੈ ਪਰ ਸਾਡਾ ਧਿਆਨ ਕਿਤੇ ਹੋਰ ਹੈ। ਕਦੀ ਕਦੀ ਤੁਸੀਂ ਵੇਖਿਆ ਹੋਏਗਾ ਕਿ ਜੇ ਤੁਸੀਂ ਕਿਤੇ ਕਰ ਕਥਾ ਸਮਾਗਮ 'ਤੇ ਜਾਂਦੇ ਹੋ ਜਾਂ ਕੀਰਤਨ ਕਿਤੇ ਸੁਣਨ ਜਾਂਦੇ ਹੋ, ਉੱਥੇ ਢਾਡੀ ਜਥੇ ਬਹੁਤ ਸੋਹਣੀਆਂ ਸੋਹਣੀਆਂ ਕਥਾ ਸੁਣਾਉਂਦੇ ਹਨ, ਬਹੁਤ ਹੀ ਮਨ ਨੂੰ ਲੱਗਣ ਵਾਲੀਆਂ ਕਥਾ ਸੁਣਾਉਂਦੇ ਹਨ। ਜਦੋਂ ਕੋਈ ਮਰਦਾ ਹੈ, ਉੱਥੇ ਕੋਈ ਢਾਡੀ, ਕੋਈ ਜਿਹੜੇ ਪਾਠੀ ਹੁੰਦੇ ਹਨ, ਕਥਾਵਾਚਕ, ਉਹ ਬੜੀਆਂ ਸੋਹਣੀਆਂ ਸੋਹਣੀਆਂ ਕਥਾ ਸੁਣਾਉਂਦੇ ਹਨ। ਜੇ ਕਿਸੇ ਦੇ ਮਨ ਨੂੰ ਛੂਹ ਜਾਵੇ ਅਤੇ ਜਿੰਨੇ ਵੀ ਜੇ ਹਜ਼ਾਰਾਂ ਬੰਦਾ ਵੀ ਹੈ ਨਾ ਉੱਥੇ, ਅਤੇ ਜੇ ਵੀਹ ਜਾਂ ਪੱਚੀ ਦੇ ਮਨ ਨੂੰ ਵੀ ਉਹ ਗੱਲ ਛੂਹ ਗਈ ਨਾ, ਤਾਂ ਉਸ ਦਾ ਜੀਵਨ ਉਸ ਦਿਨ ਤੋਂ ਬਦਲ ਜਾਂਦਾ ਹੈ।
ਕਈ ਤਾਂ ਬਸ ਉੱਥੇ ਬੀਬੀਆਂ ਬਾਹਰ ਚੁਗਲੀਆਂ ਹੀ ਕਰਨ ਲੱਗ ਪੈਂਦੀਆਂ, ਕਿਸੇ ਆਪਣੇ ਘਰ ਦੀਆਂ ਕੋਈ ਪ੍ਰੋਬਲਮ ਡਿਸਕਸ ਕਰਨ ਲੱਗ ਪੈਂਦੀਆਂ। ਪਰ ਜੇ ਅਸੀਂ ਧਿਆਨ ਨਾ ਰੱਖੀਏ ਕਿ ਪਾਠੀ ਸਿੰਘ ਕੀ ਸਮਝਾ ਰਹੇ ਹਨ, ਜੇ ਅਸੀਂ ਉਹਨੂੰ ਸਮਝੀਏ ਨਾ, ਤਾਂ ਸਾਡਾ ਵੀ ਜੀਵਨ ਬਦਲ ਸਕਦਾ ਹੈ। ਇਹ ਅੱਜ ਦੀ ਜੋ ਹੱਡ ਬੀਤੀ ਹੈ, ਇਹ ਇੱਕ ਭੈਣ ਦੀ ਹੈ, ਸਾਡੀ ਅੱਖੀਂ ਦੇਖੀ ਹੱਡ ਬੀਤੀ ਹੈ। ਉਹਨਾਂ ਦਾ ਘਰ ਸਾਡੇ ਕੋਲ ਹੀ ਹੈ। ਉਹ ਭੈਣ ਨੇ ਦੱਸਿਆ ਕਿ ਅਸੀਂ ਮਤਲਬ ਗੁਰਬਾਣੀ ਤਾਂ ਪੜ੍ਹਦੇ ਹਾਂ ਹਰ ਰੋਜ਼, ਵੈਸੇ ਵੀ ਅਸੀਂ ਜਾਂਦੇ ਆਉਂਦੇ ਰਹਿੰਦੇ ਸੀ, ਉਹਨਾਂ ਦੇ ਘਰ ਗੁਰਬਾਣੀ ਚੱਲਦੀ ਹੀ ਰਹਿੰਦੀ ਸੀ। ਗੁਰਬਾਣੀ ਉਹਨਾਂ ਨੇ ਗੁਰਬਾਣੀ ਸਵੇਰੇ ਲਾ ਲੈਣੀ, ਸ਼ਾਮੀ ਲਾ ਲੈਣੀ ਅਤੇ ਪਾਠ ਚੱਲਦਾ ਹੀ ਰਹਿੰਦਾ ਸੀ। ਦੇਖੋ, ਆਪਾਂ ਨੂੰ ਸਭ ਪਤਾ ਹੁੰਦਾ ਹੈ ਕਿ ਗੁਆਂਢੀਆਂ ਦੇ ਘਰ ਕੀ ਹੋ ਰਿਹਾ ਹੈ ਜਾਂ ਦੂਸਰੇ ਦੇ ਘਰ ਕੀ ਹੋ ਰਿਹਾ। ਜ਼ਿਆਦਾਤਰ ਆਪਾਂ ਨੂੰ ਇਹੀ ਝੁਕਾਵ ਹੁੰਦਾ ਹੈ ਕਿ ਅੱਜ ਉੱਥੇ ਕੀ ਹੋਇਆ ਹੈ, ਕਿੱਦਾਂ ਆਪਾਂ ਸਭ ਸਮਝਦੇ ਹਾਂ ਅਤੇ ਇਸ ਕਰਕੇ ਕਹਿੰਦੇ ਕਿ ਆਪਾਂ ਨੂੰ ਪਤਾ ਹੀ ਹੁੰਦਾ ਹੈ। ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ 'ਤੇ ਕਿਰਪਾ ਭਰਿਆ ਹੱਥ ਰੱਖਣ, ਸਭ ਦੇ ਬੱਚਿਆਂ 'ਤੇ ਮਿਹਰ ਕਰਨ। ਉਹ ਭੈਣ ਦੱਸਦੇ ਕਿ ਉਹਨਾਂ ਦੀ ਬੇਟੀ ਨੇ ਪਲੱਸ ਟੂ ਕਰ ਲਈ ਸੀ, ਉਸ ਤੋਂ ਬਾਅਦ ਕਹਿੰਦੇ ਉਹਨੇ ਕੋਰਸ ਕਰਨਾ, ਕੋਚਿੰਗ ਲਿੱਤੀ ਅਤੇ ਕਹਿੰਦੇ ਕਿ ਫਿਰ ਉਹਨੇ ਬੀ ਏ ਪਾਸ ਕੀਤੀ, ਬੀ ਏ ਤੋਂ ਬਾਅਦ ਫਿਰ ਉਹਨੇ ਬੀ ਐਡ ਕੀਤੀ। ਆਪਣੀ ਪੜ੍ਹਾਈ ਪੂਰੀ ਉਸ ਬੱਚੀ ਨੇ ਪੂਰੀ ਕਰ ਲਈ। ਪੂਰੀ ਕਰਨ ਤੋਂ ਬਾਅਦ ਇੱਕ ਪੇਪਰ ਦਿੱਤਾ, ਪੇਪਰ ਤੋਂ ਬਾਅਦ ਫਿਰ ਕਹਿੰਦੇ ਕਿ ਨੌਕਰੀ ਦੀ ਆਸ ਸੀ ਕਿ ਮੈਨੂੰ ਕਿਤੇ ਸਰਕਾਰੀ ਨੌਕਰੀ ਮਿਲ ਜੇ। ਹਰ ਇੱਕ ਨੂੰ ਪਤ ਹੁੰਦਾ ਹੈ ਕਿ ਹੁਣ ਮੇਰੀ ਪੜ੍ਹਾਈ ਪੂਰੀ ਹੋ ਗਈ ਹੈ, ਹੁਣ ਮੈਨੂੰ ਕੋਈ ਸਰਕਾਰੀ ਨੌਕਰੀ ਮਿਲ ਜੇ ਜਿਹਦੇ ਨਾਲ ਕਿ ਮੇਰਾ ਅੱਗੇ ਜੀਵਨ ਸੁਖਾਲਾ ਹੋ ਜੇ। ਜੇ ਤਪ ਕਰਾਂਗੇ, ਜਪ ਕਰਾਂਗੇ ਤਾਂ ਅੱਗੇ ਸਾਡਾ ਰਾਹ ਸੌਖਾ ਹੋ ਜਾਏਗਾ, ਇਹ ਤਾਂ ਸਾਨੂੰ ਵੀ ਪਤਾ ਹੈ। ਜਿੰਨੀ ਕੁ ਅਸੀਂ ਉਸ ਚੀਜ਼ ਨੂੰ ਪਾਉਣ ਲਈ ਤਪੱਸਿਆ ਕਰਦੇ ਹਾਂ ਨਾ, ਜੇ ਅਸੀਂ ਬਾਜ਼ਾਰ 'ਚੋਂ ਕੋਈ ਸੋਨਾ ਖਰੀਦਣਾ ਹੋਵੇ ਨਾ, ਤਾਂ ਜੇ ਉਸ ਸੋਨੇ ਦੀ ਕੀਮਤ ਜਿੰਨੀ ਪੈਸੇ ਅਸੀਂ ਇਕੱਠੇ ਕਰ ਲਈਏ, ਫਿਰ ਹੀ ਅਸੀਂ ਸੁਨਿਆਰੇ ਨੂੰ ਦੇ ਕੇ ਸੋਨਾ ਖਰੀਦ ਸਕਦੇ ਹਾਂ। ਇਸੇ ਤਰ੍ਹਾਂ ਗੁਰਬਾਣੀ ਹੈ, ਜੇ ਤੁਸੀਂ ਕੋਈ ਮੰਗ ਰੱਖੀ ਹੈ ਨਾ ਪਰਮਾਤਮਾ ਅੱਗੇ, ਤਾਂ ਪਰਮਾਤਮਾ ਦੀ ਓਨੀ ਗੁਰਬਾਣੀ ਦਾ ਜਾਪ ਕਰੋ, ਉਹਨਾਂ ਗੁਰਬਾਣੀ ਨੂੰ ਵੱਧ ਤੋਂ ਵੱਧ ਪੜ੍ਹੋ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਾਡੀ ਅਰਦਾਸ ਬੇਨਤੀ ਕਬੂਲ ਕਰਨ, ਵੀ ਪਰਮਾਤਮਾ ਸਾਡੀ ਬੇਨਤੀ ਜ਼ਰੂਰ ਸੁਣਨ ਅਤੇ ਸੁਣਦੇ ਵੀ ਹੈ। ਕਈਆਂ ਨੂੰ ਦੇਖਿਆ ਹੈ ਕਿ ਅੱਖਾਂ ਦੀ ਰੋਸ਼ਨੀ ਬਹੁਤ ਘੱਟ ਸੀਗੀ ਅਤੇ ਉਹਨਾਂ ਨੇ ਆਪਣੇ ਬਾਬਾ ਦੀਪ ਸਿੰਘ ਜੀ ਦੇ ਜੋਤ ਦਾ ਘਿਓ ਲਾਇਆ ਅਤੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਵੱਧ ਗਈ, ਅੱਖਾਂ ਦੀ ਨਜ਼ਰ ਠੀਕ ਹੋ ਗਈ। ਦੇਖੋ, ਇਹ ਸ਼ਰਧਾ ਅਤੇ ਵਿਸ਼ਵਾਸ ਅਤੇ ਆਪਣੇ ਪਾਠ ਕਰਨ ਦਾ ਨਤੀਜਾ ਹੈ ਕਿ ਕਿੰਨਾ ਕੁ ਤਪ ਕੀਤਾ ਹੈ। ਜਿੰਨਾ ਕੁ ਅਸੀਂ ਤਪ ਕਰਾਂਗੇ, ਉਸ ਦਾ ਸਾਨੂੰ ਓਨਾ ਹੀ ਫਲ ਮਿਲੇਗਾ। ਅਸੀਂ ਕਹਿ ਨਹੀਂ ਸਕਦੇ, ਅਸੀਂ ਜੇ ਕੋਈ ਬੰਦਾ ਕਰੇ ਨਾ ਕਿਸੇ ਨਾਲ ਕਿ ਸਕੂਲ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ, ਨਹੀਂ, ਅਧਿਆਪਕ ਨੇ ਨਾ ਜਾਣ ਕੇ ਪੇਪਰਾਂ 'ਚ ਛੇੜਛਾੜ ਕੀਤੀ ਹੋਣੀ ਕਿਸੇ ਦੇ ਬੱਚੇ ਨੂੰ ਫਸਟ ਕਰਨ ਵਾਸਤੇ। ਪਰ ਦੇਖੋ, ਪਰਮਾਤਮਾ ਨੂੰ ਨਹੀਂ ਕਹਿ ਸਕਦੇ ਕਿ ਰੱਬ ਨੇ ਉਹਨੂੰ ਚੰਗਾ ਦੇ ਦਿੱਤਾ, ਮੈਨੂੰ ਮਾੜਾ ਕੀਤਾ। ਰੱਬ ਨੇ ਸਾਨੂੰ ਇੱਕ ਸਮਾਨ ਬਣਾ ਕੇ ਭੇਜਿਆ ਹੈ। ਜਦੋਂ ਆਏ ਸੀ ਖਾਲੀ ਹੱਥ ਆਏ ਸੀ, ਜਦੋਂ ਆਏ ਸੀ ਤਨ 'ਤੇ ਕੱਪੜਾ ਵੀ ਨਹੀਂ ਸੀ। ਅਸੀਂ ਜਦੋਂ ਅਸੀਂ ਜਨਮ ਲੈਂਦੇ ਹਾਂ।
ਪਰਮਾਤਮਾ ਨੇ ਸਾਨੂੰ ਇੱਕੋ ਜਿਹਾ ਬਣਾ ਕੇ ਭੇਜਿਆ ਹੈ ਅਤੇ ਜਿਹੜਾ ਪੈਸਾ, ਧਨ, ਦੌਲਤ ਇਹ ਆਪਣੇ ਕਰਮਾਂ ਨਾਲ ਆਪ ਬੰਦਾ ਕਮਾਉਂਦਾ ਹੈ। ਜਿਹਨੇ ਜਵਾਨੀ 'ਚ ਐਸ਼ ਕੀਤੀ ਹੈ, ਬੁਢਾਪੇ 'ਚ ਤਾਂ ਫਿਰ ਉਹਨੂੰ ਦਿਹਾੜੀਆਂ ਹੀ ਕਰਨੀਆਂ ਪੈਣਗੀਆਂ। ਅਤੇ ਜਿਹਨੇ ਜਵਾਨੀ 'ਚ ਤਪ ਕੀਤਾ ਹੈ, ਆਪਣਾ ਪਰਿਸ਼ਰਮ ਕੀਤਾ ਹੈ, ਆਪਣੇ ਲਕਸ਼ ਨੂੰ ਪਾਉਣ ਵਾਸਤੇ ਉਹਨੇ ਆਪਣੇ ਨੌਕਰੀ ਕਰਨ ਵਾਸਤੇ ਪੜ੍ਹਾਈ ਕੀਤੀ ਹੈ, ਫਿਰ ਉਹਨੂੰ ਜਵਾਨੀ ਦੇ ਵਿੱਚ ਕੋਈ ਟੈਨਸ਼ਨ ਨਹੀਂ, ਕਿਉਂਕਿ ਉਹਨੇ ਓਨਾ ਹਾਸਿਲ ਕਰ ਲਿਆ ਹੈ ਕਿ ਉਹ ਬੈਠ ਕੇ ਖਾ ਸਕੇ ਅਤੇ ਆਪਣੇ ਬੱਚਿਆਂ ਦਾ ਗੁਜ਼ਾਰਾ ਚਲਾ ਸਕੇ। ਇੱਦਾਂ ਹੀ ਜੀਵਨ ਹੈ, ਇਹ ਚੱਲਦਾ ਰਹਿਣਾ ਹੈ। ਅਤੇ ਉਸ ਬੇਟੀ ਨੂੰ ਵੀ ਇਹੀ ਆਸ ਸੀ ਕਿ ਪਰਮਾਤਮਾ ਮੈਨੂੰ ਕੋਈ ਸਰਕਾਰੀ ਨੌਕਰੀ ਮਿਲਾ ਦੇਵੇ, ਕਿ ਲੱਭ ਜੇ ਮੈਨੂੰ ਸਰਕਾਰੀ ਨੌਕਰੀ ਮਿਲ ਜਾਵੇ। ਟੈਸਟ ਵੀ ਦਿੱਤੇ, ਹਰ ਰੋਜ਼ ਟੈਸਟ ਦਿੰਦੀ ਸੀ ਕਿ ਕਦੀ ਨਾ ਕਦੀ ਤਾਂ ਕੁਛ ਤਾਂ ਫੋਨ ਆਏਗਾ ਕਿ ਤੈਨੂੰ ਸਰਕਾਰੀ ਨੌਕਰੀ ਮਿਲ ਗਈ ਹੈ। ਛੇ ਮਹੀਨੇ ਹੋ ਗਏ ਸੀ ਟੈਸਟ ਦਿੱਤੇ ਨੂੰ, ਹਜੇ ਉਹਦਾ ਰਿਜ਼ਲਟ ਵੀ ਨਹੀਂ ਆਇਆ ਸੀ। ਅਤੇ ਫਿਰ ਕਹਿੰਦੇ ਕਿ ਅਸੀਂ ਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੁਪਹਿਰਾ ਸਾਹਿਬ ਕਰਨੇ ਸ਼ੁਰੂ ਕਰਤੇ। ਕਹਿੰਦੇ ਅੰਮ੍ਰਿਤਸਰ ਜਾਣਾ, ਹਰ ਸੰਡੇ ਜਾਣਾ। ਮੈਂ ਪੰਜ ਚੁਪਹਿਰਾ ਸਾਹਿਬ ਸੁੱਖੇ ਸੀ ਜੋ ਕਿ ਮੈਂ ਉੱਥੇ ਜਾ ਕੇ ਕਰਨੇ ਸੀ। ਸ਼ੁਰੂਆਤ ਮੈਂ ਘਰ ਤੋਂ ਕੀਤੀ ਸੀ, ਗੁਰਬਾਣੀ ਪੜ੍ਹਦੀ ਸੀ, ਚੁਪਹਿਰਾ ਸਾਹਿਬ ਕਰਨ ਲਈ ਗੁਰਦੁਆਰਾ ਸਾਹਿਬ ਜਾਂਦੇ ਸੀ। ਅਸੀਂ ਸ਼ਨੀਵਾਰ ਨੂੰ ਜਾਂਦੇ ਸੀ, ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟ ਕੇ ਸ਼ਾਮ ਨੂੰ ਅਸੀਂ ਆਉਂਦੇ ਹਨ। ਜੇ ਉਹਨਾਂ ਨੇ ਤਪ ਕੀਤਾ ਹੈ ਇੰਨਾ ਸਭ ਕੁਛ, ਬੱਸਾਂ 'ਤੇ ਧੱਕੇ ਖਾ ਖਾ ਕੇ ਗੁਰਦੁਆਰਾ ਸਾਹਿਬ ਪੁੱਜਣਾ, ਉੱਥੇ ਜਾ ਕੇ ਸੇਵਾ ਕਰਨੀ, ਲੰਗਰ 'ਚ ਭਾਂਡਿਆਂ ਦੀ ਸੇਵਾ ਕਰਨੀ, ਚੁਪਹਿਰਾ ਸਾਹਿਬ ਕੱਟਣਾ, ਉਸਨੇ ਇੰਨਾ ਤਪ ਬਲ ਲਾਇਆ ਹੈ ਨਾ ਆਪਣਾ ਆਪਣੀ। ਇਹ ਤਾਂ ਨਹੀਂ ਕਿ ਮੰਜੇ 'ਤੇ ਪਏ ਨੂੰ ਰੋਟੀ ਪਰਮਾਤਮਾ ਦੇ ਦੇਗਾ। ਦੇਖੋ, ਮੰਜੇ 'ਤੇ ਪਈ ਰੋਟੀ ਵੀ ਖੁਦ ਤੋੜ ਕੇ ਮੂੰਹ 'ਚ ਬੁਰਕੀ ਪਾਉਣੀ ਪੈਂਦੀ ਹੈ। ਇਹ ਤਾਂ ਸਾਨੂੰ ਕਰਨਾ ਹੀ ਪਵੇਗਾ, ਕਿਉਂਕਿ ਅਸੀਂ ਇਨਸਾਨ ਹਾਂ, ਅਸੀਂ ਜਾਨਵਰ ਤਾਂ ਨਹੀਂ ਕਿ ਕਿਸੇ ਨੇ ਪੱਠੇ ਪਾ ਤੇ ਅਤੇ ਅਸੀਂ ਖਾ ਲਏ, ਜਾਂ ਕਿਤੇ ਰੋਟੀ ਟੁੱਕ ਪਿਆ ਹੈ, ਸੁੱਟਿਆ ਹੋਇਆ ਹੈ, ਅਸੀਂ ਤੁਰਦੇ ਫਿਰਦੇ ਆਏ ਅਤੇ ਖਾ ਲਏ। ਇੱਦਾਂ ਨਹੀਂ ਹੁੰਦਾ। ਅਸੀਂ ਇਨਸਾਨ ਹਾਂ ਅਤੇ ਅਸੀਂ ਇਨਸਾਨ ਹੀ ਰਹਿਣਾ ਹੈ। ਅਤੇ ਦੇਖੋ, ਇੱਕ ਗੱਲ ਹੋਰ ਮੈਂ ਕਹਿਣਾ ਚਾਹੂੰਗੀ ਕਿ ਸਾਨੂੰ ਕਦੇ ਵੀ ਆਪਣੇ ਉੱਤੇ ਮਾਣ ਨਹੀਂ ਕਰਨਾ ਚਾਹੀਦਾ। ਕੀ ਪਤਾ ਨਹੀਂ ਇਹ ਮਾਣ ਸਾਡੇ ਤੋਂ ਕਿੱਡੀ ਕੁ ਵੱਡੀ ਗਲਤੀ ਕਰਾ ਦੇਵੇ ਜਾਂ ਕੀ ਕਰਵਾ ਦੇ। ਕਦੇ ਵੀ ਆਪਣੇ ਉੱਤੇ ਮਾਣ ਨਹੀਂ ਕਰਨਾ ਚਾਹੀਦਾ ਵੀ ਜਾਂ ਮੈਂ ਸੋਹਣਾ ਹਾਂ, ਦੂਜਾ ਨੰਬਰ ਜਾਂ ਮੇਰੇ ਕੋਲ ਪੈਸਾ ਬਹੁਤ ਹੈ, ਤੀਜਾ ਨੰਬਰ ਜਾਂ ਮੇਰੀ ਔਲਾਦ ਬਹੁਤ ਚੰਗੀ ਹੈ। ਦੇਖੋ, ਦੁੱਧ ਫਟਣ, ਦੁੱਧ ਨੂੰ ਉਬਾਲਾ ਆਉਣ ਦਾ ਅਤੇ ਔਲਾਦ ਦੇ ਵਿਗੜਨ ਦਾ ਕਦੇ ਪਤਾ ਨਹੀਂ ਲੱਗਿਆ। ਜਿੰਨਾ ਮਰਜ਼ੀ ਗੌਰ ਨਾਲ ਦੇਖ ਲਓ, ਥੋੜ੍ਹੀ ਜਿਹੀ ਨਜ਼ਰ ਹਟੀ, ਉਸੇ ਟਾਈਮ 'ਤੇ ਦੁੱਧ ਪਤੀਲੇ 'ਚੋਂ ਬਾਹਰ ਅਤੇ ਨਿਆਣਾ ਆਪਣੀਆਂ ਆਦਤਾਂ। ਸੁਣਿਆ ਹੀ ਹੈ, ਦੇਖਿਆ ਵੀ ਹੈ, ਆਪਾਂ ਸਮਾਜ ਵਿੱਚ ਰਹਿੰਦੇ ਹਾਂ ਕਿ ਕਈ ਬੱਚੇ ਕਿੰਨੇ ਨਸ਼ਿਆਂ ਦੇ ਵਿੱਚ ਲੱਗ ਗਏ, ਕਈ ਨਸ਼ਿਆਂ ਦੇ ਕਰਕੇ ਕਈਆਂ ਦੇ ਘਰ ਉੱਜੜ ਗਏ, ਕਈਆਂ ਦੇ ਕਿੰਨਾ ਕੁਛ ਵੀ ਵਿਅਰਥ ਹੋ ਗਿਆ, ਵੀ ਸਾਰਾ ਕੁਛ ਹੀ ਖਤਮ ਕਰ ਲੈਂਦੇ ਆ ਉਹ ਬੱਚੇ ਵਿਆਹ ਕਰਾ ਕੇ ਵੀ, ਨਾਲੇ ਦੂਸਰੇ ਦੀ ਜ਼ਿੰਦਗੀ ਵੀ ਬਰਬਾਦ ਹੁੰਦੀ ਹੈ ਅਤੇ ਫਿਰ ਵੀ ਉਹ ਸਹੀ ਰਾਹ ਹੀ ਨਹੀਂ ਪੈਂਦੇ ਹੈਗੇ। ਇਸ ਕਰਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਭ ਦੇ ਬੱਚਿਆਂ 'ਤੇ ਮਿਹਰ ਭਰਿਆ ਹੱਥ ਰੱਖਣ, ਵਿੱਦਿਆ ਦਾ ਦਾਨ ਦੇਣ, ਬੱਚਿਆਂ ਨੂੰ ਤੰਦਰੁਸਤੀ ਦੇਣ, ਬੱਚਿਆਂ 'ਤੇ ਪੜ੍ਹਾਈ ਦਾ ਦਾਨ ਬਖਸ਼ਣ। Waheguru ਜੀ, ਕਥਾ ਵਿਚਾਰਾਂ ਕਰਦੇ ਹਾਂ ਅਸੀਂ, ਸਾਡੇ ਵੀ ਮਨ 'ਚ ਕਈ ਸਵਾਲ ਆਉਂਦੇ ਹਨ ਕਿ ਸੱਚੇ ਪਾਤਸ਼ਾਹ ਸਭ 'ਤੇ ਮਿਹਰ ਕਰਨ।
ਕੀ ਪਤਾ ਨਹੀਂ ਕਿਸ ਦਿਨ ਦਾ ਕੀਤਾ ਹੋਇਆ ਪਾਠ ਸਾਨੂੰ ਸਫਲ ਬਣਾ ਸਕਦਾ ਹੈ, ਕੀ ਪਤਾ ਨਹੀਂ ਕਿਸ ਦਿਨ ਦੀ ਗੁਰਬਾਣੀ ਪੜ੍ਹੀ ਹੋਈ ਸਾਡੀ ਪਰਮਾਤਮਾ ਦੇ ਧੁਰ ਤੱਕ ਪਹੁੰਚ ਜਾਣੀ ਹੈ ਅਤੇ ਸਾਡਾ ਵੀ ਬੇੜਾ ਪਾਰ ਹੋ ਜਾਣਾ ਹੈ। ਐਵੇਂ ਹੀ ਹੁੰਦਾ ਹੈ, ਜਪ ਕਰਦੇ ਜਾਓ, ਤਪ ਕਰਦੇ ਜਾਓ, ਪਾਠ ਕਰਦੇ ਜਾਓ, ਪਰਮਾਤਮਾ ਸੁਣਦਾ ਜ਼ਰੂਰ ਹੈ। ਪਰਮਾਤਮਾ ਦੇ ਘਰ ਦੇਰ ਹੈ, ਥੋੜ੍ਹੀ ਦੇਰ ਲਾ ਦੇਗਾ ਵੀ ਚਲੋ ਇੰਨਾ ਪਾਠ ਪੂਰਾ ਨਹੀਂ ਹੋਇਆ, ਪੰਜ ਹਜ਼ਾਰ ਦੀ ਚੀਜ਼ ਹੈ, ਚਾਰ ਹਜ਼ਾਰ 'ਚ ਤਾਂ ਦੇਣੋਂ ਰਹਿ ਗਿਆ ਕੋਈ ਵੀ। ਇਸ ਕਰਕੇ ਜਿੰਨਾ ਪਾਠ ਹੋ ਸਕਦਾ ਹੈ ਓਨਾ ਵੱਧ ਤੋਂ ਵੱਧ ਕਰੋ। ਉਸ ਬੇਟੀ ਨੇ ਵੀ ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦਿੱਤਾ। ਘਰ ਵਿੱਚ ਉਸ ਨੇ ਸਵੇਰੇ ਸ਼ਾਮ ਪਾਠ ਕਰਨਾ ਕਰਨਾ, ਦੁਪਹਿਰ ਨੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਜ਼ਰੂਰ ਪੜ੍ਹਿਆ ਕਰਨੀ। ਦੇਖੋ, ਸੁਖਮਨੀ ਸਾਹਿਬ ਦਾ ਪਾਠ ਡੇਢ ਘੰਟੇ ਦਾ ਹੈ, ਜੇ ਕੋਈ ਆਰਾਮ ਨਾਲ ਇਕੱਲਾ ਬੈਠ ਕੇ ਕਰੇ, ਅਤੇ ਜੇ ਉਹ ਉੱਚੀ ਉੱਚੀ ਬੋਲ ਕੇ ਕਰੇ ਤਾਂ ਪੂਰਾ ਦੋ ਘੰਟੇ ਲੱਗ ਜਾਂਦੇ ਨੇ ਆਰਾਮ ਨਾਲ ਕਰੇ। ਅਤੇ ਚਲੋ ਆਪਾਂ ਪਾਠ ਕਰਦੇ ਹਾਂ, ਉਹ ਵੀ ਬੱਚੀ ਕਹਿੰਦੇ ਪਾਠ ਕਰਦੀ ਹੈ, ਬੱਚੀ ਪਾਠ ਕਰਨਾ ਸ਼ੁਰੂ ਕਰਦੀ ਹੈ, ਪਾਠ ਕਰਦੇ ਜਾਂਦੇ ਹਨ, ਆਪਣਾ ਜੀਵਨ ਮਤਲਬ ਲੰਘਦਾ ਜਾਂਦਾ ਹੈ। ਸਵੇਰੇ ਉੱਠਣਾ, ਸ਼ਾਮ ਨੂੰ ਗੁਰਬਾਣੀ ਦੇ ਨਾਲ ਜੁੜ ਜਾਣਾ, ਪਰਿਵਾਰ ਦਾ ਮਾਹੌਲ ਠੀਕ ਹੁੰਦਾ ਹੈ। ਜੇ ਸਵੇਰੇ ਸਾਝਰੇ ਉੱਠ ਕੇ ਧੂਫ ਬੱਤੀ ਕਰਦੇ ਹਾਂ, ਘਰ ਦੇ ਵਿੱਚ ਸ਼ੁੱਧ ਵਾਤਾਵਰਨ ਹੋ ਜਾਂਦਾ ਹੈ। ਨਹਾ ਧੋ ਕੇ ਧੂਫ ਬੱਤੀ ਕਰਨੀ, ਗੁਰਦੁਆਰਾ ਸਾਹਿਬ ਜਾਣਾ, ਗੁਰਦੁਆਰਾ ਸਾਹਿਬ ਜਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ, ਗੁਰਦੁਆਰਾ ਸਾਹਿਬ ਅਰਦਾਸ ਵਿੱਚ ਸ਼ਾਮਿਲ ਹੋਣਾ ਕਿ Waheguru ਸਾਡੇ 'ਤੇ ਵੀ ਮਿਹਰ ਭਰਿਆ ਹੱਥ ਕਰੋ, ਕਦੀ ਨਜ਼ਰ ਕਰੋ। ਕਹਿੰਦੇ ਨਾ, ਪਰਮਾਤਮਾ ਦੇ ਭੁੱਲਿਆਂ ਵਿਆਪਨ ਸਭੇ ਰੋਗ। ਜੇ ਅਸੀਂ ਰੱਬ ਨੂੰ ਹੀ ਭੁੱਲ ਗਏ ਤਾਂ ਅਸੀਂ ਤਾਂ ਰੋਗੀ ਹੋ ਗਏ। ਇਸ ਕਰਕੇ ਪਰਮਾਤਮਾ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ, ਪਰਮਾਤਮਾ ਨੂੰ ਕਦੇ ਵੀ ਮਨ ਤੋਂ ਵਿਸਾਰਨਾ ਨਹੀਂ ਚਾਹੀਦਾ। ਪਰਮਾਤਮਾ ਦਾ ਨਾਮ ਮਨ 'ਚ ਹਮੇਸ਼ਾ ਲੈਂਦੇ ਰਹਿਣਾ ਚਾਹੀਦਾ ਹੈ। Waheguru ਸਭ ਦਾ ਭਲਾ ਕਰੀਂ। ਹਰ ਵਾਰ ਜਦੋਂ ਵੀ ਮੰਗਣਾ ਹੈ, ਸਰਬੱਤ ਦਾ ਭਲਾ ਮੰਗਣਾ ਹੈ, ਸਭ ਦਾ ਭਲਾ ਮੰਗਣਾ ਹੈ। ਜਦੋਂ ਅਸੀਂ ਸਭ ਦਾ ਭਲਾ ਮੰਗਾਂਗੇ ਨਾ, ਉਹਨਾਂ ਦੇ ਪੈਰਾਂ ਪਿੱਛੇ ਸਾਡਾ ਪਰਮਾਤਮਾ ਨੇ ਆਪੇ ਹੀ ਭਲਾ ਕਰ ਦੇਣਾ ਹੈ। ਜੇ ਅਸੀਂ ਕਿਸੇ ਦੀ ਮਦਦ ਕਰਾਂਗੇ ਨਾ, ਸਾਡੀ ਮਦਦ ਉਹ ਉੱਪਰ ਵਾਲੇ ਬੈਠਾ ਹੈ ਨਾ, ਉਹਨੇ ਕਰ ਹੀ ਦੇਣੀ ਹੈ। ਉਹ ਦੇਖ ਰਿਹਾ ਹੈ ਸਾਡਾ ਪਿਤਾ ਵੀ ਇਸ ਬੱਚੇ ਦਾ ਇਸ ਦੇ ਪਿੱਛੇ ਕਿੰਨੀ ਲਗਨ ਹੈ, ਕਿੰਨੀ ਸੱਚੀ ਅਤੇ ਸੁੱਚੀ ਉਹ ਹੈ ਉਹਦੀ ਪ੍ਰਾਰਥਨਾ। ਇਸ ਤਰ੍ਹਾਂ ਗੁਰਬਾਣੀ ਪੜ੍ਹਿਆ ਕਰੋ। ਛੇ ਮਹੀਨੇ ਬਾਅਦ ਉਸ ਬੇਟੀ ਦਾ ਟੈਸਟ ਆਇਆ ਅਤੇ ਉਸ ਨੂੰ ਘਰੇ ਲੈਟਰ ਆਇਆ ਗੌਰਮੈਂਟ ਜੋਬ ਦਾ, ਟੀਚਰ ਦੀ ਜੋਬ। ਉਸ ਨੂੰ ਟੀਚਰ ਦੀ ਜੋਬ ਮਿਲ ਗਈ ਅਤੇ ਜਦੋਂ ਹੁਣ ਜੋਬ ਮਿਲ ਗਈ, ਬਹੁਤ ਘਰ ਦੇ ਖੁਸ਼ ਸਨ ਅਤੇ ਉਹਨਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਘਰ ਵਿੱਚ ਕਰਵਾਇਆ। ਖੁਸ਼ੀ ਦਾ ਮਾਹੌਲ ਸੀ, ਐਡੀ ਵੱਡੀ ਦਾਤ ਪਰਮਾਤਮਾ ਨੇ ਦਿੱਤੀ ਹੈ। ਅਖੰਡ ਪਾਠ ਕਰਾਇਆ, ਉਸ ਬੱਚੀ ਨੇ ਇਕੱਲੀ ਨੇ ਸਵੇਰੇ ਸ਼ਾਮ ਜਾਗ ਕੇ ਤਿੰਨ ਦਿਨ ਤਪ ਤਪੱਸਿਆ ਕੀਤੀ। ਪਾਠੀਆਂ ਨੂੰ ਭੋਜਨ ਛਕਾਉਣਾ, ਉਹਨਾਂ ਦੇ ਜੂਠੇ ਬਰਤਨ ਮਾਂਜਣੇ, ਸਾਰੀ ਸੇਵਾ ਉਸ ਬੱਚੀ ਅਤੇ ਮਾਤਾ ਪਿਤਾ ਨੇ ਇਕੱਲਿਆਂ ਨੇ ਹੀ ਕੀਤੀ। ਆਪਾਂ ਅੱਜ ਕੱਲ੍ਹ ਜੇ ਅਖੰਡ ਪਾਠ ਸਾਹਿਬ ਕਰਵਾਈਏ ਨਾ, ਆਪਾਂ ਝੀਰੀਆਂ ਰੱਖ ਲੈਂਦੇ ਹਾਂ ਰੋਟੀ ਪਕਾਉਣ ਨੂੰ, ਆਪਾਂ ਜਨਾਨੀਆਂ ਘਰੇ ਰੱਖ ਲੈਂਦੇ ਹਾਂ ਵੀ ਚਲੋ ਰੋਟੀ ਬਣਾਉਣ ਨੂੰ, ਸਬਜ਼ੀ ਬਣਾਉਣ ਨੂੰ, ਸਭ ਕੰਮ ਕਰਨ, ਪਰ ਕਹਿੰਦੇ ਉਹਨੇ ਆਪਣੇ ਹੱਥਾਂ ਨਾਲ ਇਹ ਸੇਵਾ ਸੰਪੂਰਨ ਕੀਤੀ। ਮਨ 'ਚ ਸੱਚੀ ਸ਼ਰਧਾ ਸੀ, ਮਨ 'ਚ ਸੱਚਾ ਤਪ ਤਿਆਗ ਜਪ ਸੀ ਕਿ ਪਰਮਾਤਮਾ ਮੈਂ ਤੂੰ ਦਿੱਤਾ ਹੈ, ਮੈਂ ਇਸ ਨੂੰ ਪੂਰਾ ਜ਼ਰੂਰ ਕਰਨਾ ਹੈ। ਅਖੰਡ ਪਾਠ ਸਾਹਿਬ ਤਾਂ ਘਰ 'ਚ ਵੈਸੇ ਵੀ ਕਰਵਾ ਲਈਏ ਨਾ, ਘਰ ਵਿੱਚ ਖੁਸ਼ੀਆਂ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਘਰ ਵਿੱਚ ਖੁਸ਼ੀਆਂ ਆ ਜਾਂਦੀਆਂ ਹਨ, ਘਰ ਵਿੱਚ ਤੰਦਰੁਸਤੀ, ਧਨ ਦੌਲਤ, ਸ਼ੋਹਰਤ ਭਰਪੂਰ ਕਰ ਦਿੰਦਾ ਹੈ ਪਰਮਾਤਮਾ। ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਤੁਹਾਡੇ ਘਰ ਵਿੱਚ ਪੈ ਜਾਣ, ਸਮਝ ਲਓ ਕਿ ਸਾਕਸ਼ਾਤ ਦਸ ਗੁਰੂ ਸ਼ਹੀਦ ਸਿੰਘ ਤੁਹਾਡੇ ਘਰ ਚੱਲ ਕੇ ਆਏ ਨੇ। ਇਸ ਤਰ੍ਹਾਂ ਕਹਿੰਦੇ ਉਹਨਾਂ ਨੇ ਅਖੰਡ ਪਾਠ ਸਾਹਿਬ ਕਰਾਇਆ, ਵਧੀਆ ਪਰਮਾਤਮਾ ਦਾ ਸਿਮਰਨ ਕਰਦੇ ਸੀ। ਚਲੋ ਬੱਚੀ ਨੂੰ ਨੌਕਰੀ ਮਿਲ ਗਈ, ਉਹਦੀ ਤਪੱਸਿਆ ਨੂੰ ਫਲ ਮਿਲਿਆ, ਉਹਦੀ ਤਪੱਸਿਆ ਨੂੰ ਭਾਗ ਲੱਗੇ। ਦੇਖੋ, ਚਾਰ ਪੰਜ ਛੇ ਸਾਲ ਭਟਕਣ ਤੋਂ ਬਾਅਦ ਜਿਸ ਬੱਚੇ ਨੂੰ ਨੌਕਰੀ ਮਿਲੀ ਹੋਵੇ, ਉਸਨੇ ਪਰਮਾਤਮਾ ਦਾ ਸ਼ੁਕਰਾਨਾ ਤਾਂ ਕਰਨਾ ਹੀ ਹੈ। ਜਦੋਂ ਹੁਣ ਨੌਕਰੀ ਹੀ ਲੱਗ ਜਾਵੇ, ਸਮਝ ਲਓ ਅਗਲੀ ਜ਼ਿੰਦਗੀ ਸਾਡੀ ਸਫਲ ਹੈ, ਕਿਉਂਕਿ ਸ਼ੁਰੂ ਤੋਂ ਮਿਹਨਤ ਜੋ ਕੀਤੀ ਹੈ, ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਇਸ ਕਰਕੇ ਜੀਵਨ ਵਿੱਚ ਮਿਹਨਤ ਕਰੋ, ਕਿਰਤ ਕਰੋ, ਕਰਮ ਕਰੋ, ਚੰਗੇ ਕਰਮ ਕਰੋ, ਬਾਣੀ ਪੜ੍ਹੋ। ਬਾਣੀ ਪੜ੍ਹਨ ਨਾਲ ਤੁਹਾਡੇ ਸਾਰੇ ਕਾਜ ਵਿਹਾਰ ਸਿੱਧ ਹੋਣਗੇ। ਜ਼ਰੂਰ ਹੈ ਸ਼ਰਧਾ ਨਾਲ ਪਾਠ ਕਰਿਆ ਕਰੋ, ਸ਼ਰਧਾ ਰੱਖੋ ਕਿ ਪਰਮਾਤਮਾ 'ਤੇ ਮੈਨੂੰ ਵਿਸ਼ਵਾਸ ਹੈ, ਉਸਨੇ ਮੇਰੇ ਕਾਰਜ ਸੰਪੂਰਨ ਕਰਨੇ ਹਨ। ਗੁਰਬਾਣੀ 'ਤੇ ਅਟੁੱਟ ਵਿਸ਼ਵਾਸ ਰੱਖਣਾ ਚਾਹੀਦਾ ਹੈ, ਕਿਉਂਕਿ ਗੁਰਬਾਣੀ ਸਫਲਤਾ ਦੀ ਪੂੰਜੀ ਹੈ। ਗੁਰਬਾਣੀ ਉਹ ਚਾਬੀ ਹੈ ਜਿਸ ਨਾਲ ਸਾਡੇ ਦੁੱਖ, ਰੋਗ, ਬਿਮਾਰੀਆਂ ਦੂਰ ਹੁੰਦੀਆਂ ਹਨ।